आप इस ग्राउंड के अंदर अपने एनिमल्स लेके आए ना, तो आप सारे विनर्स हैं, क्योंकि यहाँ तक लेके तो आए हैं आप उन्हें, पर आप थोड़ा सा उसके ऊपर ध्यान दीजिए, आप थोड़ा सा उसके पाँव पे, अपने कान पे।
ਆਪਣੇ ਜਾਨਵਰਾਂ ਦਾ ਧਿਆਨ ਦੇ ਕੇ ਰੱਖਣ ਜੀ। ਇਹਨਾਂ ਦਾ ਕਦੋਂ ਪਤਾ ਹੈ ਕਦੋਂ ਕੋਈ ਐਕਟੀਵਿਟੀ ਕਰਦੇ ਸੀ।
ਪਿਆਰਾ ਨਾਂ ਸਾਡਾ ਦਾਨੀਪੁਰ ਤੋਂ ਹਰਿੰਦਰ ਰਾਏ ਜੀ,
ਦਾਨੀਪੁਰ ਤੋਂ ਮੱਖਣ ਘੋੜੀ ਸੁਖਮਨੀ ਪਹਿਲਾ ਪੁਰਸਕਾਰ ਦੇ ਨੇ ਸਾਡੇ
HF adult ਗਾਓ ਫਾਰਮਰ ਵੀਰ ਧਿਆਨ ਨਾਲ ਸੁਣੋ ਜੀ, HF adult.
ਖੋਲੋ ਜੀ, ਦੁਬਾਰੇ ਖੋਲੋ ਜੀ।
ਹੈਲੋ ਗੁਰਜੀਤ ਵੀਰ, ਇੱਕ ਵਾਰ ਸਟੇਜ ਤੋਂ ਸਾਰੇ ਬੰਦੇ।
ਦੀ ਚੈਂਪੀਅਨ ਘੋੜੀ ਬਾਈ ਭਗਤ ਦੀ। ਕਿਵੇਂ ਹੋ ਵੀਰੇ? ਮੁਬਾਰਕਾਂ ਪਹਿਲਾਂ ਤਾਂ ਬਹੁਤ ਬਹੁਤ।
ਧੰਨਵਾਦ ਤੁਹਾਡਾ ਜੀ ਬਹੁਤ ਬਹੁਤ।
ਤੇ ਬਹੁਤ ਸੋਹਣੀ ਘੋੜੀ ਆ, ਚੈਂਪੀਅਨ ਘੋੜੀ ਆ, ਸਾਡੇ ਏਰੀਏ ਦਾ ਮਾਣ ਆ। ਕਿਹਦੀ ਬੱਚੀ ਕਿਹਦੀ ਆ ਇਹ?
ਇਹ ਪਾਰਸ ਘੋੜੇ ਦੀ ਹੈ ਵੀਰ।
ਪਾਰਸ ਬਾਕਰਪੁਰ ਵਾਲੇ
ਜਿਹੜਾ ਬਾਕਰਪੁਰ ਸੀਗਾ ਜਤਿੰਦਰ ਬਾਈ ਕੋਲ, ਤੇ ਹੁਣ ਦੁਬਾਰੇ ਫਿਰ ਬਾਕਰਪੁਰ ਆ ਗਿਆ ਜੀ।
ਇਹਨੂੰ ਨੇੜੇ ਰੱਖ ਇਹਨੂੰ।
ਤੇ ਦੁਬਾਰੇ ਬਾਕਰਪੁਰ ਆ ਗਿਆ ਜੀ ਹੁਣ ਦੁਬਾਰੇ ਘੋੜਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਉਹਦੀ ਬੱਚੀ ਹੈ।
ਬਾਈ ਵਿਸ਼ਾਲ ਹੈ ਜੀ ਉਹਦੇ ਕੋਲ।
ਕਿੰਨੀ ਕਿੰਨੀ ਵਾਰੀ ਚੈਂਪੀਅਨ ਬਣੀ ਵੀ ਆ?
ਵੀਰ ਜੀ ਆਹ 24 ਵਾਰ ਚੈਂਪੀਅਨ ਬਣ ਗਈ ਜੀ।
24, 25 ਵਾਰ।
ਅੱਜ 25ਵਾਂ ਹੋ ਗਿਆ ਜੀ।
ਕਿਆ ਬਾਤ ਆ, ਬਹੁਤ ਸੋਹਣੀ ਘੋੜੀ ਆ। ਬਾਈ ਨੇ ਸ਼ੌਂਕ ਨੂੰ ਇਹ ਮੰਨ ਲਓ ਸ਼ੋਆਂ ਵਾਸਤੇ ਹੀ ਰੱਖੀ ਹੋਈ ਆ।
ਸੱਜਣੋ, ਸਾਰੇ ਭੈਣ ਭਰਾਵਾਂ ਨੂੰ ਦਿਲੋਂ ਪਿਆਰ ਤੇ ਸਤਿਕਾਰ ਆ। ਅੱਜ ਆਪਾਂ ਨਵੇਂ ਭਰਾਵਾਂ ਦੀ ਜਾਣਕਾਰੀ ਦੇ ਵਿੱਚ ਵਾਧਾ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਘੋੜਿਆਂ ਨੂੰ ਪਿਆਰ ਕਰਦੇ ਆ, ਸ਼ੋਆਂ 'ਚ ਘੋੜੇ ਪਾਉਣੇ ਚਾਹੁੰਦੇ ਆ, ਵੀ ਘੋੜੇ ਤੁਹਾਡੇ ਪਿੱਛੇ ਕਿਉਂ ਆ ਜਾਂਦੇ ਆ ਤੇ ਘੋੜਿਆਂ ਕਿਹੜੇ ਕਾਰਨਾਂ ਕਰਕੇ ਅੱਗੇ ਆਉਂਦਾ। PDFA ਦਾ ਹਰਿਆਣੇ ਮੇਲਾ ਹੋਇਆ ਬਹੁਤ ਸੋਹਣਾ ਭੇਵੇ ਦੇ ਵਿੱਚ, ਤੇ ਆਪਾਂ ਵੀ ਇਸ ਮੇਲੇ ਦਾ ਹਿੱਸਾ ਰਹੇ ਹਾਂ। ਵੀਡੀਓਗ੍ਰਾਫੀ ਤੇ ਲਾਈਵ ਵੀ ਤੁਹਾਨੂੰ ਦਿਖਾਇਆ ਘੋੜਿਆਂ ਦਾ ਮੇਲਾ, ਘੋੜਿਆਂ ਦਾ ਸ਼ੋਅ। ਹੋਰ ਵੀ ਭਰਾ ਇੱਥੇ ਆਪ ਦੀ ਪ੍ਰਮੋਸ਼ਨ ਵਾਸਤੇ ਟਰੈਕਟਰ, ਹੋਰ ਮਸ਼ੀਨਰੀ ਜੋ ਵੀ ਕਿਸਾਨਾਂ ਨੂੰ ਲੋੜ ਹੁੰਦੀ ਆ, ਉਹ ਚੀਜ਼ਾਂ ਦਿਖਾਉਣ ਵਾਸਤੇ ਇੱਥੇ ਪਹੁੰਚੇ ਸੀ। ਫੀਡ ਵਾਲਿਆਂ ਨੇ, ਭਰਾਵਾਂ ਨੇ ਆਪ ਦੀਆਂ ਫੀਡਾਂ ਦੀ ਵੀ ਮਸ਼ਹੂਰੀ ਕੀਤੀ, ਤੇ ਜਿਵੇਂ ਮੱਝਾਂ ਗਾਵਾਂ ਦੇ ਦੁੱਧ ਵਧਣ ਲਈ, ਹੋਰ ਹਾਈਟ ਵਧਣ ਲਈ, ਗਰੋਥ ਲਈ ਜੋ ਵੀ ਕੁਛ ਹੁੰਦਾ, ਸਾਰਾ ਭਰਾ ਇੱਥੇ ਆਪਦੇ ਆਪਦੇ ਸਮਾਨ ਦੀ ਮਸ਼ਹੂਰੀ ਕਰ ਰਹੇ ਸੀ, ਪ੍ਰਮੋਸ਼ਨ ਕਰ ਰਹੇ ਸੀ। ਤੇ ਆਪਾਂ ਅੱਜ ਗੱਲ ਕਰਨੀ ਹੈ ਸੱਜਣੋ ਘੋੜਿਆਂ ਦੇ ਸ਼ੋਆਂ ਦੇ ਵਿੱਚ ਵੀ ਜਿਹੜਾ ਇਤਰਾਜ਼ ਲਾਉਂਦਾ ਬੰਦਾ ਜਾਂ ਜਿਹਨੂੰ ਲੱਗਦਾ ਵੀ ਮੇਰਾ ਘੋੜਾ ਪਿੱਛੇ ਕਾਹਤੇ ਆ ਗਿਆ। ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ, ਤੁਹਾਨੂੰ ਅੱਜ ਦੱਸਣ ਦੀ, ਨਵੇਂ ਭਰਾਵਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਵੀ ਜਿਨ੍ਹਾਂ ਦੇ ਨਾਲ ਨਵੇਂ ਭਰਾ ਕੁਛ ਨਾ ਕੁਛ ਸਿੱਖ ਸਕਣ, ਕੋਈ ਕੱਲ੍ਹ ਨੂੰ ਰੌਲਾ ਨਾ ਪਾਵੇ। ਜੇ ਅਗਲੇ ਨੂੰ ਲੱਗਦਾ ਮੇਰਾ ਪਿੱਛੇ ਆ ਗਿਆ ਤਾਂ ਅਗਲਾ ਆਪਦਾ ਉਹ ਚੀਜ਼ ਨੂੰ ਜਿਹੜਾ ਵੀ ਤੁਹਾਡਾ ਨੰਬਰ ਬਣਦਾ ਉਹਨੂੰ ਖੁਸ਼ੀ ਖੁਸ਼ੀ ਐਕਸੈਪਟ ਕਰਕੇ ਅੱਗੇ ਵਾਸਤੇ ਮਿਹਨਤ ਕਰਕੇ ਹੈ ਨਾ ਅੱਗੇ ਆਉਣ ਦੀ ਕੋਸ਼ਿਸ਼ ਜਾਂ ਅੱਗੇ ਆਉਣ ਦੀ ਸੋਚ ਰੱਖ ਕੇ ਮੰਨ ਲਓ ਆਪਦਾ ਘਰੇ ਆਵੇ। ਇਹ ਨਾ ਹੋਵੇ ਵੀ ਉੱਥੇ ਆਪਾਂ ਰੌਲਾ ਪਾ ਲਈਏ ਜਾਂ ਐਵੇਂ ਕਿਸੇ ਨੂੰ ਮੰਦਾ ਚੰਗਾ ਬੋਲੀਏ।
ਆਪਣੇ ਜਾਨਵਰਾਂ ਵੱਲ ਧਿਆਨ ਦੇ ਕੇ ਰੱਖਣ ਜੀ। ਇਹਨਾਂ ਦਾ ਕਦੋਂ ਪਤਾ ਹੈ ਕਦੋਂ ਕੋਈ ਐਕਟੀਵਿਟੀ ਕਰ ਲੈਣ ਜੀ।
ਸੱਜਣੋ, ਜਦੋਂ ਘੋੜੇ ਨੂੰ ਵੇਖਿਆ ਜਾਂਦਾ ਨੰਬਰਾਂ ਵਾਸਤੇ ਵੀ ਇਹਦੀ ਕਿਹੜੀ ਚੀਜ਼ ਦੇ ਨੰਬਰ ਵਧਣਗੇ, ਕਿਹੜੀ ਚੀਜ਼ ਦੇ ਨੰਬਰ ਘਟਣਗੇ, ਉਦੋਂ ਬੜੀ ਬਰੀਕੀ ਨਾਲ ਵੇਖਿਆ ਜਾਂਦਾ। ਅਤੇ ਇਹ ਨਹੀਂ ਹੁੰਦਾ ਵੀ ਆਪਾਂ ਉਹਨੂੰ ਸਾਰੇ ਘੋੜੇ ਨੂੰ ਦੇਖ ਲਈਏ। ਇੱਕ ਘੋੜਾ ਪੂਰਾ ਦੇਖਣਾ ਕੁਛ ਹੋਰ ਗੱਲ ਆ, ਉਹਦੀ ਇਕੱਲੀ ਇਕੱਲੀ ਚੀਜ਼ ਨੂੰ ਦੇਖਣਾ ਕੁਛ ਹੋਰ ਗੱਲ ਆ।
ਮੇਲਾ ਕਰਾ ਰਹੀ ਹੈ। ਜਿੰਨੀ ਵੀ ਇਹਦੇ 'ਚ ਮੈਂਬਰ ਨੇ, ਇਹਨਾਂ ਮੇਰੇ ਵੀਰਾਂ ਕੋਲ ਸਾਰਿਆਂ ਕੋਲ, ਕਿਸੇ ਕੋਲ 25, ਕਿਸੇ ਕੋਲ 50, ਕਿਸੇ ਕੋਲ 100।
ਹੁਣ ਸੱਜਣੋ, ਜਦੋਂ ਆਪਾਂ ਘੋੜੇ ਨੂੰ ਬਾਹਰੋਂ ਵੇਖਦੇ ਹਾਂ ਤਾਂ ਆਪਾਂ ਸਾਰੇ ਘੋੜੇ ਨੂੰ ਇਕੱਠਾ ਵੇਖ ਲੈਂਦੇ ਹਾਂ। ਆਪਾਂ ਨੂੰ ਲੱਗਦਾ ਵੀ ਜਿਹੜਾ ਘੋੜਾ ਸ਼ੋਅ ਵੱਧ ਕਰਦਾ, ਹਾਈਟ 'ਚ ਵੱਡਾ, ਵੀ ਉਹ ਜ਼ਿਆਦਾ ਸੋਹਣਾ, ਇਹ ਮੂਹਰੇ ਆਉਣਾ ਚਾਹੀਦਾ ਸੀਗਾ। ਜਿਹੜਾ ਘੋੜਾ ਹਾਈਟ 'ਚ ਘੱਟ ਆ ਜਾਂ ਉੱਦਾਂ ਨਹੀਂ, ਆਪਾਂ ਨੂੰ ਲੱਗਦਾ ਵੀ ਵੈਸੇ ਹੀ ਖੜ੍ਹਾ ਐਡਾ ਸ਼ੋਅ ਜਿਹਾ ਨਹੀਂ ਕਰਦਾ, ਵੀ ਇਹ ਮੂਹਰੇ ਕਿਵੇਂ ਆ ਗਿਆ, ਜੇ ਉਹ ਵੀ ਇਹ ਪਿੱਛੇ ਲੱਗਣਾ ਚਾਹੀਦਾ ਸੀ, ਪਰ ਇੱਦਾਂ ਨਹੀਂ ਹੁੰਦਾ।
ਤੇ ਆਇਆ ਜੀ ਸ਼ੋਅ ਨੰਬਰ 702, ਤਾੜੀਆਂ ਮਾਰੋ ਜੀ। ਬਹੁਤ ਹੀ ਚੰਗਾ ਘੋੜਾ ਜੀ। ਵੀਰਾਂ ਦਾ ਇੱਥੇ ਖੜਨਾ ਰਿੰਗ 'ਚ ਬੜਾ।
ਇਹਦਾ ਨਾਂ ਹੈ ਜੀ ਹੀਰਾ। ਇਸ ਘੋੜੇ ਨੇ ਰਿੰਗ ਦੇ ਤਾੜੀਆਂ, ਤਾੜੀਆਂ ਵੀਰ ਜੀ, ਤਾੜੀਆਂ।
ਸੱਜਣੋ, ਜੇ ਜੱਜਮੈਂਟ ਕਹਿ ਦਈਏ ਤਾਂ ਏ ਤੋਂ ਲੈ ਕੇ ਜ਼ੈਡ ਤੱਕ ਇਕੱਲਾ ਇਕੱਲਾ ਘੋੜੇ ਦਾ ਅੱਖਰ ਵੇਖਿਆ ਜਾਂਦਾ। ਜੇ ਇਕੱਲਾ ਮੂੰਹ ਕਹਿ ਦਈਏ, ਮੂੰਹ ਦੇ ਵਿੱਚ ਸਾਰਾ ਕੁਛ ਆ ਜਾਂਦਾ, ਪਰ ਉਹਦੀ ਅੱਖ ਵੀ ਵੇਖੀ ਜਾਂਦੀ ਆ, ਉਹਦਾ ਮੱਥਾ ਵੀ ਵੇਖਿਆ ਜਾਂਦਾ, ਉਹਦਾ ਮੰਨ ਲਓ ਵੀ ਮੂੰਹ ਦੀ ਕਿੱਦਾਂ ਉਹ ਮੂੰਹ ਆ ਉਹਦਾ ਹੈ ਨਾ, ਬੜਾ ਛੋਟਾ ਲੰਬਾ ਮੋਟਾ ਸਾਰਾ ਕੁਛ ਵੇਖਿਆ ਜਾਂਦਾ। ਕੰਨਾਂ ਨੂੰ ਵੀ ਬਹੁਤ ਐਂਗਲਾਂ ਤੋਂ ਵੇਖਿਆ ਜਾਂਦਾ, ਗਰਦਨ ਨੂੰ ਵੀ ਬਹੁਤ ਪਾਸਿਓਂ ਵੇਖਿਆ ਜਾਂਦਾ। ਸਾਰੀ ਚੀਜ਼ ਨੂੰ ਇਕੱਲੀ ਇਕੱਲੀ ਨੂੰ ਜੱਜ ਕਰਕੇ ਫੇਰ ਉਹਦੇ ਨੰਬਰ ਲੱਗਦੇ ਆ। ਕੋਈ ਵੱਧ ਲਵਾ ਜਾਂਦਾ, ਕੋਈ ਘੱਟ ਲਵਾ ਜਾਂਦਾ। ਫਿਰ ਜੇ ਪਿੱਛੇ ਧੜ ਦੀ ਗੱਲ ਆ ਜਾਵੇ,
ਪਿਆਰਾ ਨਾਂ ਸਾਡਾ ਦਾਨੀਪੁਰ ਤੋਂ ਹਰਿੰਦਰ ਰਾਏ ਜੀ, ਦਾਨੀਪੁਰ ਤੋਂ ਮੱਖਣ ਘੋੜੀ ਸੁਖਮਨੀ।
ਧੜ ਦੇ ਵਿੱਚ ਵੇਖਿਆ ਜਾਂਦਾ ਘੋੜਾ ਥੱਲਿਓਂ ਵੀ ਥੱਲਿਓਂ ਮਜ਼ਬੂਤ ਹੈਗਾ। ਕਈ ਹੁਣ ਘੋੜੇ ਉੱਪਰੋਂ ਚੌੜੇ ਹੁੰਦੇ ਆ, ਤਕਰੀਬਨ 80% ਸ਼ੋਅ ਦੇ ਵਿੱਚ ਘੋੜੇ ਇੱਦਾਂ ਦੇ ਆਏ ਵੀ ਜਿਹੜੇ ਥੱਲਿਓਂ ਪਤਲੇ ਸੀਗੇ। ਆਮ ਵੀ ਘੋੜੇ ਆਪਾਂ ਹੁਣ ਇਨਬਰੀਡ ਕਰ ਕਰਕੇ ਪਤਲੇ ਕਰੀ ਜਾਂਦੇ ਹਾਂ, ਲੱਤਾਂ ਤੋਂ ਪਤਲੇ ਕਰੀ ਜਾਂਦੇ ਹਾਂ, ਉਹ ਚੀਜ਼ ਦੇ ਨੰਬਰ ਕੱਟਦੇ ਹਾਂ ਸ਼ੋਅ ਦੇ ਵਿੱਚ।
ਵੀ ਘੋੜੇ ਦਾ ਬੈਲੈਂਸ ਹੋਣਾ ਚਾਹੀਦਾ, ਜਿੰਨਾ ਥੱਲਿਓਂ ਮਜ਼ਬੂਤ ਆ ਉਵੇਂ ਹੀ ਉੱਪਰੋਂ ਹੋਣਾ ਚਾਹੀਦਾ। ਜੇ ਉੱਪਰੋਂ ਚੌੜਾ ਵੱਧ ਆ ਅਤੇ ਥੱਲਿਓਂ ਪਤਲਾ, ਢਿੱਡ ਬਾਹਰ ਨਿਕਲਿਆ, ਛਾਤੀ ਭੀੜੀ ਆ, ਛਾਤੀ ਚੌੜੀ ਹੋਣੀ ਚਾਹੀਦੀ ਹੈ। ਸਾਰੀਆਂ ਚੀਜ਼ਾਂ ਵੇਖੀਆਂ ਜਾਂਦੀਆਂ, ਇਹ ਚੀਜ਼ਾਂ ਦੇ ਨੰਬਰ ਲੱਗਦੇ ਆ। ਕੋਈ ਵੱਧ ਲਵਾ ਜਾਂਦਾ, ਕੋਈ ਥੋੜ੍ਹੇ ਘੱਟ ਲਵਾ ਜਾਂਦਾ। ਇੱਦਾਂ ਕਰਕੇ ਕਿਸੇ ਦਾ ਬਈ ਅੱਗੇ ਆ ਜਾਂਦਾ ਘੋੜਾ ਨੰਬਰਾਂ ਦੇ ਵਿੱਚ, ਪਹਿਲਿਆਂ 'ਚ ਆ ਜਾਂਦਾ, ਕਿਸੇ ਦਾ ਪਿੱਛੇ ਰਹਿ ਜਾਂਦਾ। ਜਦੋਂ ਕੋਈ ਕਿਸੇ ਖੇਡ ਦੇ ਵਿੱਚ, ਕਿਸੇ ਟੂਰਨਾਮੈਂਟ 'ਚ ਕੋਈ ਹਿੱਸਾ ਲੈਂਦਾ
ਥੋੜੀ ਦੇਰ ਨਾਲ ਤੇ ਸਾਰੇ ਫਾਰਮਰ ਇੱਕ ਵਾਰ ਲਗਾਮਾਂ ਦਾ ਰਾਉਂਡ ਲਾਓ ਜੀ।
ਤਾਂ ਦੋ ਮੱਲ ਘੁਲਦੇ ਆ, ਇੱਕ ਨੇ ਜਿੱਤਣਾ ਹੁੰਦਾ, ਇੱਕ ਨੇ ਹਾਰਨਾ ਹੁੰਦਾ। ਪਰ ਹਾਰਨ ਵਾਲਾ ਕਈ ਵਾਰੀ ਵੇਖਿਆ ਆਪਾਂ ਵੀ ਮੰਨਦਾ ਨਹੀਂ, ਇਹ ਮੇਰੀ ਪਿੱਠ ਲੱਗੀ ਨਹੀਂ ਹਜੇ। ਵੀ ਇੱਦਾਂ ਸਾਰੀਆਂ ਗੇਮਾਂ ਦੇ ਵਿੱਚ ਹੁੰਦਾ ਸੱਜਣੋ, ਜੇ ਆਪਾਂ ਕਹੀਏ ਇਕੱਲਾ ਘੋੜਿਆਂ ਦੇ ਵਿੱਚ, ਇਕੱਲਾ ਘੋੜਿਆਂ 'ਚ ਨਹੀਂ, ਆਪਾਂ ਘੋੜਿਆਂ ਵਾਲੇ ਆਪਾਂ ਨੂੰ ਤਾਂ ਲੱਗਦਾ। ਬਾਕੀ ਘੋੜਾ ਇੱਦਾਂ ਦੀ ਚੀਜ਼ ਆ ਵੀ ਜਿਹੜੀ ਆਮ ਨਹੀਂ ਹੈਗੀ ਲੋਕਾਂ ਦੇ ਵਿੱਚ, ਇੱਕ ਖਾਸ ਚੀਜ਼ ਆ ਇਹ। ਫਿਰ ਜਦੋਂ ਇਹਦੇ 'ਤੇ ਕੋਈ ਗੱਲਬਾਤ ਹੁੰਦੀ ਆ, ਮਾੜਾ ਮੋਟਾ ਰੌਲਾ ਰੱਪਾ ਪੈਂਦਾ, ਉਹ ਵਾਇਰਲ ਹੁੰਦੀ ਆ। ਬਾਕੀ ਆਪਾਂ ਨੂੰ ਪੋਜ਼ੀਟਿਵ ਸੋਚਣਾ ਚਾਹੀਦਾ, ਕੋਈ ਚੱਕਰ ਨਹੀਂ। ਜੇ ਰੌਲਾ ਵੀ ਪੈਂਦਾ ਤਾਂ ਘੋੜਿਆਂ ਦੀ ਬੱਲੇ ਬੱਲੇ ਹੀ ਆ, ਕੋਈ ਚੱਕਰ ਨਹੀਂ ਹੈ, ਘੋੜਾ ਤਾਂ ਘੋੜਾ ਹੀ ਆ। ਇੱਦਾਂ ਸੱਜਣੋ ਘੋੜੇ ਦੇ ਸਾਰੇ ਅੱਖਰ ਵੇਖ ਕੇ, ਇਕੱਲੀ ਇਕੱਲੀ ਚੀਜ਼ ਦੇ ਨੰਬਰ ਲਾ ਕੇ, ਫਿਰ ਸਾਰੇ ਨੰਬਰ ਜੋੜ ਕੇ ਜਿਹੜੇ ਜੱਜ ਭਰਾ ਹੁੰਦੇ ਆ, ਉਹ ਮਾਈਕ ਵਾਲੇ ਅਨਾਉਂਸ ਕਰਨ ਵਾਲੇ ਨੂੰ ਆਪ ਦੀ ਪਰਚੀ ਦੇ ਦਿੰਦੇ ਆ ਵੀ ਆਹ ਘੋੜੇ ਦਾ ਇੰਨੇ ਇੰਨੇ ਨੰਬਰ ਆ, ਪਹਿਲਾ, ਦੂਜਾ, 10 ਤੱਕ ਜੋ ਵੀ ਜਿੰਨੇ ਵੀ ਨਾਮ ਹੁੰਦੇ ਆ ਰੱਖੇ ਹੋਏ, ਉਸ ਹਿਸਾਬ ਨਾਲ ਘੋੜਿਆਂ ਦੇ ਨੰਬਰ ਲੱਗ ਜਾਂਦੇ ਆ। ਬਾਕੀ ਜਿਹੜੇ ਸ਼ੋਆਂ ਦੇ ਵਿੱਚ ਕਮੇਟੀਆਂ ਦੀ ਦਖਲਅੰਦਾਜ਼ੀ ਨਹੀਂ ਹੁੰਦੀ, ਮੈਨੂੰ ਲੱਗਦਾ ਵੀ ਉੱਥੇ ਰੌਲੇ ਰੱਪੇ ਘੱਟ ਪੈਂਦੇ ਆ ਅਤੇ ਪੈਣੇ ਚਾਹੀਦੇ ਵੀ ਨਹੀਂ। ਬਾਕੀ ਪੰਜੇ ਉਂਗਲਾਂ ਇੱਕ ਸਾਰ ਨਹੀਂ, ਜਿਹੜੇ ਕੋਈ ਇੱਦਾਂ ਦੇ ਸੀਗੇ ਪਾਰਸ਼ੈਲਿਟੀ ਵਾਲੇ ਕੋਈ ਜੱਜ ਜਾਂ ਹੋਣਗੇ ਵੀ ਵਿੱਚ, ਤਾਂ ਲੋਕ ਉਹਨਾਂ ਨੂੰ ਤੁਹਾਨੂੰ ਪਤਾ ਵੀ ਨਕਾਰ ਹੀ ਦਿੰਦੇ ਆ। ਲੋਕ ਸਿਆਣੇ ਆ, ਦੇਖਣ ਵਾਲੇ ਭਰਾ ਸਾਰੇ ਸਿਆਣੇ ਆ, ਸਾਰਿਆਂ ਨੂੰ ਵੱਧ ਪਤਾ। ਅੱਜ ਦਾ ਸਮਾਂ ਇੱਦਾਂ ਦਾ ਵੀ ਆਪਾਂ ਕਿਸੇ ਨੂੰ ਸਿਖਾ ਤਾਂ ਸਕਦੇ ਨਹੀਂ, ਦੱਸ ਸਕਦੇ ਹਾਂ, ਦੱਸਣਾ ਆਪਣਾ ਫਰਜ਼ ਆ।
426, 146, 393।
ਜਦੋਂ ਸੱਜਣੋ ਕਿਸੇ ਨੇ ਕੋਈ ਗੇਮ ਖੇਡਣੀ ਹੋਵੇ, ਕੋਈ ਭਲਵਾਨੀ ਕਰਨੀ ਹੋਵੇ, ਕੋਈ ਹੋਰ ਕਿਸੇ ਸਪੋਰਟਸ ਦੇ ਵਿੱਚ ਜਾਣਾ ਹੋਵੇ, ਤਾਂ ਕਿੰਨੀ ਮਿਹਨਤ ਹੁੰਦੀ ਆ, ਕਿੰਨੇ ਕਿੰਨੇ ਸਾਲ ਪਹਿਲਾਂ ਲੱਗ ਜਾਂਦੇ ਆ ਮਿਹਨਤ ਕਰਨ, ਹੈ ਨਾ। ਅਕੈਡਮੀਆਂ ਦੇ ਵਿੱਚ ਮਿਹਨਤਾਂ ਹੁੰਦੀਆਂ, ਗਰਾਊਂਡਾਂ 'ਚ ਮਿਹਨਤਾਂ ਹੁੰਦੀਆਂ। ਅਤੇ ਘੋੜਾ ਰੱਖ ਕੇ ਆਪਾਂ ਨੂੰ ਕਿਉਂ ਲੱਗਦਾ ਵੀ ਜਦੋਂ ਸ਼ੋਅ ਹੋਣਾ ਉਹ ਤੋਂ 10 ਦਿਨ ਪਹਿਲਾਂ ਆਪਾਂ ਖਰਖਰਾ ਮਾਰਿਆ ਅਤੇ ਉੱਥੇ ਲਿਜਾ ਕੇ ਆਪਣਾ ਨੰਬਰ ਲੱਗ ਗਿਆ ਅਤੇ ਆਪਾਂ ਜਿੱਤ ਗਏ, ਹੈ ਨਾ। ਜੇ ਪਿੱਛੇ ਰਹਿ ਗਏ ਫਿਰ ਆਪਾਂ ਰੌਲਾ ਪਾ ਲਈਏ। ਇੱਦਾਂ ਨਹੀਂ ਹੁੰਦਾ ਸੱਜਣੋ। ਇਹਦਾ ਜਿਹਨੇ ਕੋਈ ਮਿਹਨਤ ਕਰਨੀ ਆ, ਉਹਨੂੰ ਕਈ ਕਈ ਸਾਲ ਲੱਗ ਜਾਂਦੇ ਆ, ਅਤੇ ਉਹ ਮੈਨੂੰ ਨਹੀਂ ਲੱਗਦਾ ਵੀ ਦੂਜੇ ਤੀਜੇ 'ਤੇ ਤਾਂ ਆ ਜਾਊਗਾ, ਜੇ ਪਹਿਲੇ 'ਤੇ ਨਹੀਂ ਆਊਗਾ, ਮੈਨੂੰ ਨਹੀਂ ਲੱਗਦਾ ਵੀ ਉਹ ਫਿਰ ਕੋਈ ਇੱਦਾਂ ਹੋਊਗਾ ਵੀ ਉਹ ਤੁਹਾਡੀ ਚੀਜ਼ ਬਾਹਰ ਹੀ ਚਲੇ ਗਈ। ਬਾਕੀ ਇਹ
And a little bit more dairy.
Beauty competition ਆ ਇਹ ਸੱਜਣੋ, ਇਹਦੇ ਵਿੱਚ ਆਪਣੀ ਚੀਜ਼ ਦੀ ਖੂਬਸੂਰਤੀ ਵੇਖੀ ਜਾਣੀ ਆ, ਨਾ ਕਿ ਭਾਰਾ ਹੋਵੇ, ਵਜਨ ਵੱਧ ਹੋਵੇ, ਹਾਈਟ ਵੱਧ ਹੋਵੇ, ਇਹ 'ਚ ਬਿਊਟੀ ਵੇਖੀ ਜਾਣੀ ਆ। ਅਤੇ ਉਹ ਚੀਜ਼ ਬਾਕੀ ਇਹ ਨਹੀਂ ਆਪਾਂ ਕਹਿ ਸਕਦੇ ਵੀ ਜਿਹੜਾ ਘੋੜਾ ਸ਼ੋਅ ਜਿੱਤਦਾ ਜਾਂ ਹੁਣ ਤੱਕ ਸ਼ੋਅ ਜਿੱਤੇ ਆ ਉਹਨਾਂ ਦੇ ਹੀ ਬੱਚੇ ਵੱਧ ਆਉਣਗੇ। ਮੈਨੂੰ ਲੱਗਦਾ ਵੀ ਜਿਹੜੇ ਘੋੜੇ 'ਚ ਵਜਨ ਵੱਧ ਹੁੰਦਾ ਜਾਂ ਭਾਰੀ ਵੱਧ ਹੁੰਦਾ ਜਾਂ ਹਾਈਟ ਵੱਧ ਹੁੰਦੀ ਆ, ਮੇਰਾ ਮੰਨਣਾ ਵੀ ਉਹ ਚੀਜ਼ ਦੇ ਅੱਗੇ ਬੱਚੇ ਜ਼ਿਆਦਾ ਵਧੀਆ ਜਾਂ ਚੰਗੇ ਆਉਂਦੇ ਆ, ਕਿਉਂਕਿ ਜਿੰਨਾ ਬਰੀਕੀਆਂ 'ਚ ਘੋੜਾ ਹੋਈ ਜਾਊਗਾ, ਉਹ ਕੋਈ ਕਰਮ ਵਾਲਾ ਹੀ ਹੁੰਦਾ ਜਿਹਦੇ ਬਰੀਕੀਆਂ ਦੇ ਵਿੱਚ ਸ਼ੋਅ ਵੀ ਜਿਹੜਾ ਜਿੱਤਦਾ ਅਤੇ ਜਿਹਦੇ ਬੱਚੇ ਵੀ ਵਧੀਆ ਆਉਂਦੇ ਆ।
ਇਹ ਚੈਂਪੀਅਨ ਘੋੜੀ ਬਾਈ ਭਗਤ ਦੀ, ਕਿਵੇਂ ਹੋ ਵੀਰੇ? ਮੁਬਾਰਕਾਂ ਪਹਿਲਾਂ ਤਾਂ ਬਹੁਤ ਬਹੁਤ।
ਵਧੀਆ ਵੀਰ ਜੀ, thank you, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ।
ਤੇ ਬਹੁਤ ਸੋਹਣੀ ਘੋੜੀ ਆ, ਚੈਂਪੀਅਨ ਘੋੜੀ ਆ, ਸਾਡੇ ਏਰੀਏ ਦਾ ਮਾਣ ਆ। ਕਿਹਦੀ ਬੱਚੀ ਕਿਹਦੀ ਆ ਇਹ?
ਮਿਹਰਬਾਨੀ ਭਰਾਵਾਂ ਦੀ ਸਾਰਿਆਂ ਦੀ ਜੀ। ਇਹ ਪਾਰਸ ਘੋੜੇ ਦੀ ਹੈ ਵੀਰ, ਜਿਹੜਾ ਬਾਕਰਪੁਰ ਸੀਗਾ ਜਤਿੰਦਰ ਬਾਈ ਕੋਲ, ਤੇ ਹੁਣ ਦੁਬਾਰੇ ਫਿਰ ਬਾਕਰਪੁਰ ਆ ਗਿਆ ਜੀ, ਤੇ ਦੁਬਾਰੇ ਬਾਕਰਪੁਰ ਆ ਗਿਆ ਜੀ ਹੁਣ ਦੁਬਾਰੇ ਘੋੜਾ ਜੀ।
ਪਾਰਸ ਬਾਕਰਪੁਰ ਵਾਲੇ ਦੀ। ਇਹਨੂੰ ਨੇੜੇ ਰੱਖ ਇਹਨੂੰ। ਠੀਕ ਹੈ, ਠੀਕ ਹੈ, ਠੀਕ ਹੈ, ਉਹਦੀ ਬੱਚੀ ਆ ਇਹ।
ਬਾਈ ਵਿਸ਼ਾਲ ਹੈ ਜੀ, ਉਹਦੇ ਕੋਲ ਹੈ ਘੋੜਾ।
ਇਹ ਕਿੰਨੀ ਕਿੰਨੀ ਵਾਰੀ ਚੈਂਪੀਅਨ ਬਣੀ ਵੀ ਆ?
ਵੀਰ ਜੀ, ਆਹ 24 ਵਾਰ ਚੈਂਪੀਅਨ ਬਣ ਗਈ ਜੀ, 25 25 ਜੀ, ਅੱਜ 25ਵਾਂ ਹੋ ਗਿਆ ਜੀ।
24 25 ਵਾਰ, ਕਿਆ ਬਾਤ ਆ। ਬਹੁਤ ਸੋਹਣੀ ਘੋੜੀ ਆ, ਬਾਈ ਨੇ ਸ਼ੌਂਕ ਨੂੰ ਇਹ ਮੰਨ ਲਓ ਸ਼ੋਆਂ ਵਾਸਤੇ ਹੀ ਰੱਖੀ ਹੋਈ ਆ। ਬਹੁਤ ਜ਼ਿਆਦਾ ਚੰਗੀ ਘੋੜੀ ਆ।
ਵੀ ਇਸ ਕਰਕੇ ਆਪਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਵੀ ਜੇ ਆਪਣਾ ਸ਼ੋਅ 'ਚ ਪਿੱਛੇ ਆ ਗਿਆ। ਇਹ ਇੱਕ ਸਵਾਦ ਲੈਣ ਦੀਆਂ ਗੱਲਾਂ, ਸਾਰੇ ਉੱਥੇ ਮਿਲ ਲੈਂਦੇ ਆ, ਤੁਹਾਡੇ ਘੋੜੇ ਨੂੰ ਵੇਖ ਲੈਂਦੇ ਆ। ਮੈਂ ਵੇਖਿਆ ਸੱਜਣ ਸਿਫਤਾਂ ਕਰਦੇ, ਜੱਜ ਵੀ ਸਿਫਤਾਂ ਕਰਦੇ ਵੇਖਿਆ, ਜੇ ਉਹ ਪਿੱਛੇ ਵੀ ਲੱਗਿਆ ਜੱਜ ਵੀ ਗੱਲਾਂ ਕਰਦੇ ਹੁੰਦੇ ਆ ਵੀ ਯਾਰ ਜੇ ਉਹ ਇੱਥੋਂ ਸਹੀ ਹੁੰਦਾ ਨਾ ਤਾਂ ਉਹਦੇ ਘੋੜੇ ਵਰਗਾ ਕੋਈ ਘੋੜਾ ਨਹੀਂ ਸੀਗਾ। ਸੱਤਵੇਂ, ਛੇਵੇਂ, ਪੰਜਵੇਂ, ਛੇਵੇਂ ਨੰਬਰ ਵਾਲੇ ਨੂੰ ਵੀ ਮੰਨ ਲਓ ਜੱਜ ਇੱਦਾਂ ਕਹਿੰਦੇ ਹੁੰਦੇ ਆ ਵੀ ਇਹ ਮੂਹਰੇ ਵੀ ਆਉਂਦਾ ਅਤੇ ਘੋੜਾ ਬਹੁਤ ਚੰਗਾ ਸੀ। ਤੁਹਾਡੀ ਚੀਜ਼ ਨੂੰ ਲੋਕ ਵੇਖ ਲੈਂਦੇ ਆ, ਚੰਗੇ ਬੰਦਿਆਂ ਦੀ, ਆਮ ਲੋਕਾਂ ਦੀ, ਬਰੀਡਰਾਂ ਦੀ ਨਿਗਾਹ 'ਚ ਤੁਹਾਡੀ ਚੀਜ਼ ਆ ਜਾਂਦੀ ਜੇ ਤੁਸੀਂ ਸ਼ੋਅ 'ਤੇ ਲੈ ਕੇ ਜਾਂਦੇ ਹੋ।
क्रैक हो रहे हैं, उसका मूवमेंट सही नहीं हो रहा है, टो इन हो रहे हैं, टो आउट हो रहे हैं, इनको सिंगल हॉप हो रहा है, इनको बहुत सारी परेशानी हो रही है। लेकिन उन सबके लिए आप लोग खुद जिम्मेदार हैं। आप लोगों के सबके एनिमल्स, सारे हॉर्सेस बहुत अच्छे हैं, सारे नंबर 1 हैं। अगर आज आप इस ग्राउंड के अंदर अपने एनिमल्स लेके आए ना, तो आप सारे विनर्स हैं, क्योंकि यहाँ तक लेके तो आए हैं आप उन्हें, पर आप थोड़ा सा उसके ऊपर ध्यान दीजिए, आप थोड़ा सा उसके पाँव पे, आपने कान पे काम कर लिया, आपने फेस पे कर लिया, और एक दूसरा आप लोग जो ये बार बार इनकी ट्रिमिंग कर रहे हैं, उनके ऊपर आप लोग जो बाल को क्लियर कर रहे हैं, आपको पता है ये डिस्क्वालिफिकेशन में आता है। आप लोगों को पता है, आप लोग बहुत सारे शोज में जाते हैं, लेकिन फिर भी आप उनको वापस ग्रूमिंग बहुत ज्यादा चमक दिखाने के हिसाब से या डिजाइन दिखाने के हिसाब से जो बार बार उनकी शेडिंग कर रहे हैं, वो भी डिस्क्वालिफिकेशन में आता है। पहला शो था, काफी हॉर्सेस को हम लोगों ने थोड़ा सा कंसीडर किया। क्यों किया? क्योंकि हम लोग आपको डीमोटिवेट नहीं करना चाहते। आज इस पूरे मैनेजमेंट को, जो टीम PDFA है, इनको जवाब देना पड़ेगा, साहब मेरा घोड़ा तो बड़ा चंगा था, जज साहब अच्छे नहीं थे, जज साहब वहाँ से आए थे ना, उन्होंने ऐसा कर दिया। पर हम लोगों ने बहुत सारी चीजों को ऑब्जर्व किया है। आप लोग ये चाहते हैं कि अपने को घोड़ा यहाँ तक उतारना है तो वो फुली कंफर्म हो, अच्छा हो। तो आप लोगों से एक रिक्वेस्ट है, अपने घोड़ों के पाँव पे काम करें, उनके मूवमेंट पे काम करें। आप लोग जब यहाँ पे चला रहे थे घोड़ों को तो घोड़े स्ट्रेट ही नहीं चल पा रहे, क्योंकि आप लोग अभी शायद उनको पैडक से निकाल नहीं रहे हैं। और सबसे ज्यादा जो आपका हूफ ओवर साइज घोड़ा है, जो टांगे इनकी पतली हुई है, सबसे ज्यादा प्रॉब्लम उसी का आ रहा है। आप लोग उसको सुधार दीजिए। हरियाणा की इस जगह पे बहुत अच्छे एनिमल्स आएंगे और शायद अगले साल ये रिंग अपने लिए छोटी पड़ जाए। और जजेस हर तरीके से आज हम लोग चारों जगह अलग अलग जगह से हैं।
ਨੰਬਰ ਅੱਗੇ ਪਿੱਛੇ ਹੁੰਦੇ ਨੇ। ਬਾਕੀ ਸਾਰਿਆਂ ਦਾ ਬਹੁਤ ਧੰਨਵਾਦ, ਵੀਡੀਓ ਦੇਖਣ ਵਾਲੇ ਭਰਾਵਾਂ ਦਾ ਬਹੁਤ ਧੰਨਵਾਦ ਆ।
534, ਤਾੜੀਆਂ ਮਾਰੋ ਵੀਰੋ।
ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਵਿੱਚ।
ਮੁਕਾਬਲਾ ਮੇਲੇ ਦਾ ਆਖਰੀ ਦਿਨ।
ਸ਼ੋਅ ਨੰਬਰ
561 ਜੀ। ਸ਼ੋਅ ਨੰਬਰ 117 ਕੰਸੋਲੇਸ਼ਨ ਬੰਨੋ ਜੀ। 92 ਆਉਂਦਾ ਢੱਕ ਦੋਦਾ ਜੀ। ਵਾਈਸ ਪ੍ਰਧਾਨ PDFA ਸਨਮਾਨ ਦਿੰਦੇ ਹੋਏ ਜੀ। ਜਤਿੰਦਰ ਸਿੰਘ ਜਿਹੜੀ ਪਟਿਆਲੇ ਤੋਂ ਆਏ ਨੇ ਜੀ, ਆਪਣਾ ਘੋੜਾ ਲੈ ਕੇ।
ਸਿੱਧੀ ਕਰ ਲਿਓ। ਬੰਨ ਲਾ, ਬੰਨ ਲਾ ਜਿਹੜੀ ਬੰਨ ਲਾ।
ਵਾਈਸ ਪ੍ਰਧਾਨ PDFA।
ਮੈਂ ਕਿਹਾ ਤੁਹਾਨੂੰ ਫੁੱਲ ਦੇ ਕੇ thank you ਜੀ, thank you. Special ਖੜੇ ਆ ਇਸ ਗੱਲ।
ਸਾਰੀ ਆ ਖਵਾ ਦੋ ਲੋ।
ਬਹੁਤ ਵਧੀਆ ਦਿਨ ਸੀ ਤੇ ਫਿਰ ਵੀ ਬੜਾ ਵਧੀਆ ਸ਼ੋਅ ਹੈ ਆਪਣਾ।
ਅੰਕਲ, ਇੱਕ ਜੈਕਾਰਾ ਛੱਡ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਵਰ ਕਰਕੇ
ਰਿੰਗ ਵੱਡੀ ਕਰੀਏ, ਵੱਡਾ ਬਣਾਵਾਂਗੇ,
ਜਾਲੀ ਲਾਈਏ।
ਬਾਕੀ ਸਾਰਾ ਵਧੀਆ ਸ਼ੋਅ ਸੀ, ਘੋੜੇ ਵਧੀਆ ਸੀ, ਅਗਲੀ ਵਾਰੀ ਹੋਰ ਰੱਬ ਦੇ ਵਧਣਗੇ।